ਮੁਲਾਜ਼ਮ ਜੀ ਆਇਆਂ ਨੂੰ ਕਹਿੰਦੇ, ਗੁਰਾਇਆਂ ਦੇ ਬਣੇ ਟੋਕੇ ਟੁੱਟਣ ਦਾ ਨਾਮ ਨਹੀਂ ਲੈਂਦੇ। ਆਦਮਪੁਰ ਸ਼ਹਿਰ ਜਾਣਿਆ ਜਾਂਦਾ ਜਹਾਜ਼ਾਂ ਦੇ ਅੱਡੇ ਕਰਕੇ। ਕਰਤਾਰਪੁਰ ਦੇ ਫਰਨੀਚਰ ਦੇ ਦੁਨੀਆ ਭਰ ਵਿੱਚ ਚਰਚੇ। ਹੰਸਰਾਜ ਹੰਸ, ਦਲਜੀਤ ਦੋਸਾਂਝ, ਜੈਜੀ ਬੀ ਖੁੰਡ ਪੁਰਾਣੇ। ਇੰਗਲੈਂਡ ਖੜਕਦੇ ਗੱਡੀਆਂ 'ਚ ਲੈਂਬਰ ਹੁਸੈਨਪੁਰੀ ਦੇ ਗਾਣੇ। ਹਾਈਵੇ ਤੇ ਪੈਂਦੇ ਪਿੰਡ ਕਿਸ਼ਨਗੜ੍ਹ, ਭੋਗਪੁਰ, ਕਾਲਾ ਬੱਕਰਾ। ਗੋਲਡ ਵਿਲੇਜ ਨਾਲ ਜਾਣਿਆ ਜਾਂਦਾ ਪਿੰਡ ਅਪਰਾ। ਪੱਤੜ ਕਲਾਂ ਵਿੱਚ ਜਨਮੇ ਸਨ ਸੁਰਜੀਤ ਪਾਤਰ ਜੀ ਕਵੀ ਮਹਾਨ। ਲੈਜੈਂਡਾਂ ਦੇ ਵਿੱਚ ਆਉਂਦਾ ਪਹਿਲਵਾਨ ਅਵਤਾਰ ਸਿੰਘ ਬਿੱਲੀ ਭੁੱਲਰ ਦਾ ਨਾਮ। ਬਿਲਗੇ ਦੀ ਬਣੀ ਟਰਾਲੀ ਤੇ ਜ਼ਿਮੀਂਦਾਰ ਸ਼ੌਂਕ ਨਾਲ ਨਾਮ ਲਿਖਾਉਂਦੇ। ਬਾਪੂ ਫੌਜਾ ਸਿੰਘ ਮੈਰਾਥਨ ਭੱਜ ਕੇ ਹਰ ਸਾਲ ਰਿਕਾਰਡ ਬਣਾਉਂਦੇ। ਸ਼ਿਵ ਨਰੇਸ਼ ਦੇ ਟਰੈਕ ਸੂਟ ਨਾਲ ਬੂਟ ਗੋਲਡ ਸਟਾਰ ਦੇ ਫੱਬਦੇ। ਜੋਤੀ ਚੌਂਕ ਮਕਸੂਦਾਂ ਕਹਿ ਕੇ ਆਟੋ ਵਾਲੇ ਸਵਾਰੀ ਨੂੰ ਸੱਦਦੇ। ਈਸਟਵੁੱਡ ਵਿਲੇਜ ਭੁਲੇਖਾ ਵਲੈਤ ਦਾ ਪਾਉਂਦਾ। ਗੋਗੋ ਰੁੜਕੀ, ਜੀਤੀ ਕੂਨਰ ਤੇ ਬੱਗਿਆਂ ਵਾਲੇ ਮੰਗੀ ਦਾ ਨਾਮ ਕਬੱਡੀ ਸੁਪਰ ਸਟਾਰਾਂ 'ਚ ਆਉਂਦਾ। Jalandhar ਰੋਡ ਤੇ ਦਿਸਦੀਆਂ ਬੱਸਾਂ ਓਂਕਾਰ ਪਿਆਰ ਕਰਤਾਰ। 7:30 ਦੀਆਂ ਖਬਰਾਂ ਦੂਰਦਰਸ਼ਨ ਤੇ ਸੰਨ੍ਹ ਸੁਣਾਉਂਦੇ ਰਮਨ ਕੁਮਾਰ ਪੱਤਰਕਾਰ। ਦੁਨੀਆ ਭਰ ਦੇ ਕੋਨੇ-ਕੋਨੇ ਵਿੱਚ ਲੋਕ ਦੁਆਬੇ ਦੇ ਵਸਦੇ। ਜਲੰਧਰੋਂ NRI Delhi ਨੂੰ ਆਉਂਦੇ ਇੰਡੋ ਕੈਨੇਡੀਅਨ ਬੱਸ ਤੇ। ਮਾਂ ਖੇਡ ਕਬੱਡੀ।